ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਖੜੇ ਆ ਪਿੰਡ ਨਥਾਣੇ। ਇੱਧਰ ਹੈਗਾ ਨਥਾਣਾ ਸ਼ਹਿਰ ਤੇ ਇੱਧਰ ਹੈਗਾ ਭਗਤਾ ਕਲਿਆਣ, ਸਾਰੇ ਪਿੰਡ ਆਗੇ ਤੇ ਨਾਲ ਹੀ ਹੈਗਾ ਸੂਆ। ਤੇ ਇਹ ਲੋਕੇਸ਼ਨ ਆ ਬਾਈ ਜੀ ਹਸਪਤਾਲ ਦੇ ਸਾਹਮਣੇ, ਪਸ਼ੂਆਂ ਦਾ ਹਸਪਤਾਲ ਆ। ਤੇ ਵਧੀਆ ਬਾਈ ਇੱਕ ਬਾਈ ਆਪਣੇ ਪਿੰਡ ਨੂੰ ਸਰਵਿਸ ਆ ਗਈ। ਤੇ ਕਿਹੜਾ ਆਪ ਨੂੰ ਵੱਡੇ ਸ਼ਹਿਰਾਂ 'ਚ ਜਾਣਾ ਪੈਂਦਾ ਸੀਗਾ, ਡੈਂਟਿੰਗ ਪੇਂਟਿੰਗ ਦਾ ਕੰਮ ਹੈਗਾ ਤੇ ਬਹੁਤ ਹੀ ਵਧੀਆ ਕੰਮ ਕਰਦੇ ਆ ਮੁੰਡੇ। ਤੇ ਬਾਕੀ ਤੁਹਾਨੂੰ ਸਾਰਾ ਦਿਖਾਉਂਦੇ ਆ ਵੀ ਕਿਹੜੀ ਵਿਧੀ ਨਾਲ ਕੰਮ ਕਰਦੇ ਨੇ, ਜੋ ਕਿਹੜੀ ਅੱਜ ਦੀ ਟੈਕਨੋਲੋਜੀ ਹੈਗੀ ਬਾਈ ਉਹਦੇ ਨਾਲ ਕੰਮ ਕਰਦਾ ਗਾ। ਤੇ ਬਾਕੀ ਆਪਾਂ ਬਾਈ ਨਾਲ ਵੀ ਗੱਲ ਕਰਾਉਂਦੇ ਆਗੇ ਵੀ ਕਿਸ ਤਰ੍ਹਾਂ ਦੀ ਸਰਵਿਸ ਆ ਗਈ। ਤੇ ਵੀਡੀਓ ਬਾਈ ਸ਼ੇਅਰ ਕਰਿਆ ਕਰੋ। ਤੇ ਆਪਣੇ ਕੰਮ ਵਾਲੇ ਮੁੰਡੇ ਹੈਗੇ, ਜੋ ਆਪਣਾ ਮਕਸਦ ਇਹੀ ਹੈਗਾ ਤੇ ਬਾਈਆਂ ਦਾ ਕੰਮ ਫੁੱਲ ਚੱਲੇ। ਤੇ ਆਪ ਨੂੰ ਜੋ ਕਿਹੜਾ ਦੂਰ ਜਾਣਾ ਪੈਂਦਾ ਸੀਗਾ ਤੇ ਉਹਨਾਂ ਉਹ ਵੀ ਆਪਣਾ ਚਲ ਪੈਸੇ ਦੀ ਬਚਤ ਹੋਵੇ, ਇੱਕ ਸਮੇਂ ਦੀ ਬਚਤ ਹੋਵੇ। ਤੇ ਬਾਕੀ ਤੁਹਾਡੀ ਹੁਣ ਫੇਰ ਗੱਲ ਕਰਾਉਂਦੇ ਬਾਈ ਨਾਲ। ਕਰਾਉਂਦੇ ਬਾਈ ਨਾਲ ਗੱਲ। ਕੀ ਹਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ, ਤੁਸੀਂ ਦੱਸੋ?
ਤੇ ਬਾਈ ਦਾ ਪਿੰਡ ਬਾਈ?
ਪਿੰਡ ਬਾਈ ਕੋਟੜਾ ਕੌੜਾ ਆਪਣਾ, ਰਾਮਪੁਰੇ ਦੇ ਨਾਲ।
ਠੀਕ ਹੈ ਬਾਈ।
ਹਾਂ
ਤੇ ਆਪਣੇ ਬਾਈ ਚਲੋ ਸਾਡੇ ਨਥਾਣੇ ਵਿੱਚ ਸਾਨੂੰ ਪਹਿਲਾਂ ਦੂਰ ਜਾਣਾ ਪੈਂਦਾ ਸੀਗਾ। ਤੇ ਹਾਂ, ਤੇ ਬਾਕੀ ਕਿਹੜਾ ਤੁਸੀਂ ਕੰਮ ਕਰਦੇ ਹੋਗੇ ਤੇ ਕਿ ਦੱਸ ਦਿਓ ਮਾੜਾ ਜਿਹਾ ਆਪਾਂ ਵੀਡੀਓ।
ਹਾਂ, ਇਹ ਤਾਂ ਗੱਲ ਹੈਗੀ, ਦੂਰ ਤਾਂ ਬਹੁਤ ਸੀਗਾ, ਬਠਿੰਡਾ ਬਠੁੰਡਾ ਨੇੜੇ ਨਹੀਂ ਲੱਗਦਾ। ਹਾਂਜੀ ਬਾਈ, ਆਪਾਂ ਵੀ ਮੇਨ ਤਾਂ ਡੈਂਟਿੰਗ ਪੇਂਟਿੰਗ ਦੇ ਕੰਮ ਕਰਦੇ ਆ।
ਠੀਕ ਹੈ ਬਾਈ।
ਤੇ ਡੈਂਟਿੰਗ 'ਚ ਆਪਾਂ ਬਈ ਯਾਰ ਜਿਹੜਾ ਡੈਂਟਿੰਗ ਦਾ ਉਹ ਆਪਾਂ ਜਿਹੜੀਆਂ ਆਪਾਂ ਨਵੇਂ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਚੱਲਦੀਆਂ ਅੱਜ ਦੇ ਟਾਈਮ, ਜਿਹੜਾ ਆਪਾਂ ਬਾਹਰਲੇ ਲੋਕਾਂ ਕੋਲ ਦਿੰਦੇ ਸੀਗੇ ਹਨਾ, ਵੀ ਉਹ ਵਰਤਦੇ ਆ।
ਠੀਕ ਹੈ ਬਾਈ। ਠੀਕ ਹੈ।
ਜਿਵੇਂ ਹੁਣ ਆਪਣਾ ਡੈਂਟ ਪੁੱਲਰ ਹੋ ਗਿਆ, ਇਹਦੇ ਨਾਲ ਆਪਾਂ ਡੈਂਟ ਕੱਢਦੇ ਆ।
ਠੀਕ ਹੈ ਬਾਈ। ਅੱਛਾ, ਇਹਦੇ ਨਾਲ, ਠੀਕ ਹੈ।
ਹਾਂ, ਤੇ ਜਿਹੜਾ ਵੈਲਡਿੰਗ ਕਰਦੇ ਆ ਆਪਾਂ, ਪਹਿਲਾਂ ਜਦੋਂ ਗੈਸ ਵੈਲਡਿੰਗ ਨਾਲ ਵੈਲਡਿੰਗ ਕਰਦੇ ਸੀ, ਉਹਦੇ ਨਾਲ ਪੀਸ ਪੂਸ ਫੁੱਲ ਜਾਂਦੇ ਸੀਗੇ।
ਹਾਂਜੀ। ਫੁੱਲ, ਹਾਂ, ਉਹ ਕਈ ਵਾਰ ਰੰਗ ਵੀ ਉਹ ਤੋੜਦਾ ਸੀ। ਹਾਂ ਹਾਂ।
ਹਾਂ, ਰੰਗ ਵੀ ਤੋੜ ਦਿੰਦਾ ਸੀਗਾ, ਉਹਦੇ ਕਰਕੇ ਆਪਾਂ ਮਿਗ ਵੈਲਡ ਲਿਆਂਦਾਗਾ।
ਠੀਕ ਹੈ ਬਾਈ।
ਠੀਕ ਹੈ, ਰਬਿੰਗ ਵਾਲੀਆਂ ਮਸ਼ੀਨਾਂ ਆਪਣੇ ਕੋਲ ਵਧੀਆ ਨਵੀਂ ਤਕਨੀਕ ਦੀਆਂ ਆਈਆਂ।
ਠੀਕ ਹੈ ਬਾਈ।
ਤੇ ਰੰਗ ਰੁੰਗ ਆਪਾਂ ਸਾਰਾ ਟੂਕੇ ਦਾ ਮਾਰਦੇ ਆ ਬਈ, ਤੇ ਵੀ ਪੂਰਾ ਕੰਮ ਵਧੀਆ ਹੀ ਕਰਕੇ ਦਵਾਂਗੇ, ਕੋਈ ਗੱਲ ਨਹੀਂ।
ਠੀਕ ਹੈ। ਠੀਕ ਹੈ।
ਹਾਂ
ਮਤਲਬ ਸਾਰੀ ਗੱਡੀ ਵੀ ਤੁਸੀਂ ਕਿਸੇ ਨੇ ਕਰਾਉਣੀ ਆ, ਸਾਰੀ ਵੀ ਹੋ ਜਾਂਦੀ ਮਤਲਬ।
ਹਾਂ, ਸਾਰੇ ਵੀ ਕਰਦੇ ਆ ਬਈ।
ਹਾਂ, ਡੈਂਟਿੰਗ ਪੇਂਟਿੰਗ ਦਾ ਜੋ ਵੀ ਹੈਗਾ, ਜੋ ਵੀ ਕੰਮ ਹੈਗਾ।
ਹਾਂ ਹਾਂ, ਤੇ ਜਿਵੇਂ ਹੁਣ ਪੇਂਟ ਦਾ ਕਈ ਗੱਡੀਆਂ 'ਚ ਪ੍ਰੋਬਲਮ ਆ ਜਾਂਦੀ ਆ ਵੀ ਪੇਂਟ ਲਹਿੰਦਾ ਹੁੰਦਾ, ਉਹ ਆਪਾਂ ਸਾਰਾ ਜਿਹੜਾ ਪੇਂਟ ਜਿਹੜਾ ਜਿਹੜਾ ਜ਼ਿਆਦਾ ਖਰਾਬ ਹੁੰਦਾਗਾ, ਉਹ ਆਪਾਂ ਪੇਂਟ ਰਿਮੂਵਰ ਮਾਰ ਕੇ ਫੇਰ ਪੇਂਟ ਕਰਦੇ ਆ।
ਠੀਕ ਹੈ। ਅੱਛਾ, ਮਤਲਬ ਕਿ ਯਾਰ ਹੁਣ ਮਤਲਬ ਆਹ ਪੀਸ ਹੈਗਾ, ਹੁਣ ਕਿਵੇਂ ਸਾਰਾ ਸਾਰਾ ਲਾਹ ਜਾਂਦਾ ਹੈਗਾ?
ਹਾਂ ਹਾਂ, ਸਾਰਾ ਲਾਹ ਕੇ ਪੇਂਟ ਰਿਮੂਵਰ ਮਾਰ ਕੇ ਫੇਰ ਪੇਂਟ ਕਰਦੇ ਆ।
ਅੱਛਾ, ਠੀਕ ਹੈ, ਠੀਕ ਹੈ। ਹਾਂ, ਮੈਂ ਦੇਖਿਆ ਪਹਿਲਾਂ, ਹੁਣ ਮੈਂ ਵੀ ਕੰਮ ਕਰਦਾ ਰਿਹਾ ਨਾ, ਇਹ ਤੈਨੂੰ ਪਤਾ ਹੈਗਾ।
ਹਾਂ,
ਤੇ ਉਹ ਕਈ ਵਾਰ ਇੰਨਾ ਕੁ ਪੀਸ ਕਰ ਦਿੰਦਾ ਸੀ ਕਈ ਵਾਰ, ਤੇ ਉਹ ਉੱਠ ਤਾਂ ਖੜਦਾ ਸੀ ਯਾਰ।
ਉੱਠ ਖੜਦਾ, ਉਹ ਦੁਬਾਰਾ ਉੱਠ ਫੇਰ ਖੜਦਾਗਾ। ਜੇ ਉੱਠਣ ਲੱਗ ਜੇ ਕਿ ਨਾ ਵੀ ਉਹ ਰੰਗ, ਉਹ ਦੁਬਾਰਾ ਫੇਰ ਉੱਠਣ ਲੱਗ ਜਾਂਦਾ ਉਹਦਾ ਰੰਗ।
ਹਾਂ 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 ਹਾਂ, ਨਹੀਂ ਫਿਰ ਉਹਦਾ ਹੱਲ ਪੀਸ ਹੀ ਹੁੰਦਾ ਸੀਗਾ, ਹੁਣ ਤੁਸੀਂ ਇਹਦਾ ਪੱਕਾ ਹੱਲ ਕਰ ਦਿੰਦੇ ਹੋਗੇ।
ਹਾਂ ਹਾਂ ਹਾਂ, ਉਹਦਾ ਮਤਲਬ ਪੇਂਟ ਰਿਮੂਵਰ ਮਾਰ ਕੇ ਫੇਰ ਪੇਂਟ ਲਾ ਕੇ ਫੇਰ ਦੁਬਾਰਾ ਰੰਗ ਮਾਰ।
ਠੀਕ ਠੀਕ ਹੈ। ਤੇ ਗੱਡੀਆਂ ਗੁੱਡੀਆਂ ਬਾਈ ਕੋਈ ਮਰਜ਼ੀ ਆ ਜੇ, ਕਿਵੇਂ ਆ?
ਹਾਂ, ਗੱਡੀ ਬਈ ਜਿਹੜੀ ਮਰਜ਼ੀ ਆ ਜੇ, ਸਾਰੀਆਂ ਹੀ ਕਰ ਦਿੰਨੇ ਆ ਵੀ ਆਪਾਂ ਮੇਨ ਤਾਂ ਆਪਣਾ ਕਾਰਾਂ ਦਾ ਕੰਮ ਹੀ ਆ।
ਠੀਕ ਆ, ਤੁਸੀਂ ਸਾਰੀ ਮਤਲਬ। ਠੀਕ ਆ, ਕਾਰਾਂ ਦਾ ਗਾ।
ਹਾਂ, ਵੀ ਆਹ ਫੁੱਲ ਬਲੈਰੋ ਕਰੀ ਜਾਂਦੇ ਹੁਣ ਤੁਸੀਂ, ਐਂ ਬਲੈਰੋ ਦੇਖ ਲਓ, ਇਹਦਾ ਕੋਈ ਚੀਜ਼ ਨਹੀਂ ਹੈਗੀ ਜਿਹਦੇ ਵਿੱਚ ਆਪਣੇ ਫੁਹਾਰ ਪੈ ਜੂ।
ਠੀਕ ਆ, ਕਿਵੇਂ ਹੁਣ ਆ? ਹਾਂਜੀ। ਹਾਂ ਹਾਂ।
ਸੀਟਾਂ ਲਾਈਆਂ ਹੋਈਆਂ ਇਹਦੀਆਂ, ਵੀ ਮਤਲਬ ਕੋਈ ਚੀਜ਼ ਨਹੀਂ ਛੱਡੀ ਵੀ ਜਿੱਥੇ ਆਪਾਂ ਨੂੰ ਵੀ ਕਸਟਮਰ ਕੱਲ ਨੂੰ ਐਂ ਕਹੇ ਯਾਰ ਵੀ ਤੁਸੀਂ ਸਾਡੀ ਚੀਜ਼ ਤੇ ਫੁਹਾਰ ਪਾਤੀ, ਰਬੜਾਂ ਤੇ ਫੁਹਾਰ ਪਾਤੀ।
ਠੀਕ ਹੈ। ਠੀਕ ਹੈ, ਠੀਕ ਹੈ। ਹਾਂ ਹਾਂ ਹਾਂ।
ਕੱਲੀ ਕੱਲੀ ਸੀਸਾ ਕੱਢਿਆ ਗਿਆ ਇਹਦਾ, ਕੱਲਾ ਕੱਲਾ ਹੈਂਡਲ ਖੋਲਿਆ ਹੈਗਾ, ਸਾਰੀ ਤੇ ਨਿਗਾਹ ਮਾਰ ਲਓ, ਕੱਲੀ ਕੱਲੀ ਚੀਜ਼ ਜਿੱਥੇ ਵੀ ਆਪਾਂ ਵੀ ਰੰਗ ਨਹੀਂ ਮਾਰਨਾ, ਉਹ ਚੀਜ਼ ਆਪਾਂ ਸਾਰੀ ਕੱਢੀ ਹੈ ਇਹਦੀ।
ਠੀਕ ਹੈ। ਠੀਕ ਹੈ। ਹਾਂ ਹਾਂ ਹਾਂ, ਨਹੀਂ ਕਈ ਪਤਾ ਕੀ ਇੱਥੇ ਅਗਲਾ ਕਰਕੇ ਟੇਪ ਅਗਲਾ ਉੱਥੋਂ ਉਹਨਾਂ।
ਹਾਂ, ਟੇਪ ਵਾਲਾ ਕੰਮ ਨਹੀਂ।
ਅੱਛਾ, ਉਹ ਕੰਮ ਨਹੀਂ ਨਾ।
ਹਾਂ, ਟੇਪ ਲਾਵਾਂਗੇ ਜ਼ਰੂਰ, ਇੱਥੇ ਤੋਂ ਸੀਸਿਆਂ ਤੇ ਲਾਵਾਂਗੇ, ਕਿਉਂਕਿ ਐ ਵੀ ਅੰਦਰ ਨਾ ਜਾਵੇ ਭਫਾਰ।
ਠੀਕ ਹੈ, ਠੀਕ ਹੈ। ਤੇ ਕੰਮ ਤਸੱਲੀ ਵਾਲਾ ਕੰਮ ਹੀ ਹੈਗਾ।
ਹਾਂ ਹਾਂ
ਤੇ ਚਲੋ ਵਧੀਆ ਗੱਲ ਹੈ, ਇੱਕ ਸਹੂਲਤ ਆ ਬਈ ਸਾਡੇ ਪਿੰਡ ਨੂੰ ਕਿ ਹੁਣ ਕਾਰ ਬਾਈ ਹਰ ਇੱਕ ਦੇ ਘਰੇ ਆ ਗਈ।
ਹਾਂ
ਠੀਕ ਆ, ਮੇਰੇ ਕਾਕਾ ਯਾਰ ਹੁਣ ਕਿਸੇ ਥੋੜੀ ਜਿਹੀ ਲੱਗ ਗਈ ਦੀ ਵੱਡੀ ਲੱਗ ਗਈ, ਕਈ ਹੁਣ ਕਿਸੇ ਦਾ ਸਾਈਡ ਲੱਗ ਜਾਂਦੀ ਆ, ਤੁਹਾਨੂੰ ਪਤਾ ਹੀ ਇੱਥੇ ਲੱਗ ਹੀ ਜਾਂਦੀਆਂ ਸਾਰੀਆਂ ਕਾਰਾਂ।
ਹਾਂ ਇਹ ਤਾਂ ਮੇਨ ਤਾਂ ਲੱਗ ਹੀ ਜਾਂਦੀਆਂ ਬਈ।
ਤੇ ਬਾਕੀ ਇੱਕ ਹੋਰ ਬਾਈ ਬੇਨਤੀ ਹੈਗੀ, ਤੇ ਪਿੰਡ ਨਥਾਣੇ ਦੇ ਕਿਹੜੇ ਆਪਣੀ ਵੀਡੀਓ ਦੇਖਣਗੇ ਤੇ ਮਾੜੀ ਹਾਂ ਉਹਨੂੰ ਰਾਇਤ।
ਹਾਂ ਬਈ, ਇੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ ਬਈ ਵੱਧ ਤੋਂ ਵੱਧ।
ਹਾਂ ਹਾਂ ਹਾਂ, ਤੇ ਬਸ ਥੋੜਾ ਜਿਹਾ ਰੇਟ ਤਾਂ ਵੀ ਆਪਾਂ ਜਾਇਜ਼ ਰੱਖ ਲਿਓ।
ਹਾਂ, ਨਹੀਂ ਬਈ, ਜਿਹੜਾ ਤੁਹਾਡੇ ਤੋਂ ਵੀਡੀਓ ਦਿਖਾ ਕੇ ਆਊਗਾ ਉਹਨੂੰ ਆਪਾਂ ਜਿੰਨਾ ਡਿਸਕਾਊਂਟ ਹੋ ਸਕੇ ਵੱਧ ਤੋਂ ਵੱਧ ਓਨਾ ਕਰਾਂਗੇ।
ਹਾਂ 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 ਹਾਂ, ਜ਼ਰੂਰ ਬਾਈ ਜ਼ਰੂਰ।
ਹਾਂ ਬਈ।
ਤੇ ਠੀਕ ਆ ਬਾਈ ਜੀ, ਤੇ ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ, ਜੋ ਬਾਈ ਦਾ ਕੰਮ ਚੱਲੇ ਫੁੱਲ। ਤੇ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।